ਜੇਕਰ ਤੁਸੀਂ ਵੀ ਆਪਣੇ ਘਰ ਵਾਸਤੇ ਫਰੂਟਸ ਖਰੀਦਦੇ ਹੋ ਤੇ ਇਸ ਗੱਲ ਦਾ ਖਾਸ ਕਰਕੇ ਧਿਆਨ ਜ਼ਰੂਰ ਰੱਖਣਾ ਹੈ ਕਿ ਕਿਹੜੇ ਫਰੂਟ ਨੇ ਜਿਹੜੇ ਕੈਮੀਕਲ ਫ੍ਰੀ ਨੇ ਅਤੇ ਕਿਹੜੇ ਫਰੂਟ ਕੁਦਰਤੀ ਤਰੀਕੇ ਦੇ ਨਾਲ ਪਕਾਏ ਹੋਏ ਨੇ, ਜਿਹੜੇ ਤੁਸੀਂ ਆਪਣੇ ਘਰ ਲੈ ਕੇ ਆਉਣੇ ਨੇ। ਤਾਂ ਬਿਲਕੁਲ ਇਸ ਗੱਲ ਦੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਜੇਕਰ ਤੁਸੀਂ ਫਰੂਟ ਖਰੀਦਣਾ ਹੈ ਔਰ ਉਸ ਦੇ ਉੱਪਰ ਜੋ ਸਟਿੱਕਰ ਲੱਗਿਆ ਹੁੰਦਾ ਹੈ, ਜੇਕਰ ਉਹ 4 ਜਾਂ 3 ਡਿਜਿਟ ਤੋਂ ਸ਼ੁਰੂ ਹੁੰਦਾ ਤਾਂ ਉਹ ਫਰੂਟ ਦੇ ਵਿੱਚ ਕੈਮੀਕਲ ਹੁੰਦਾ ਹੈ। ਜੀ ਹਾਂ, ਕੀਟਨਾਸ਼ਕ ਦਵਾਈਆਂ ਦੇ ਨਾਲ ਉਸ ਨੂੰ ਤਿਆਰ ਕੀਤਾ ਹੁੰਦਾ ਅਤੇ ਸਾਡੇ ਖਾਣ ਲਈ ਉਹ ਬੜਾ ਨੁਕਸਾਨਦਾਇਕ ਹੁੰਦਾ। ਤੇ ਇਸ ਦੇ ਨਾਲ ਹੀ ਜਾਣਕਾਰੀ ਤੁਹਾਨੂੰ ਜ਼ਰੂਰ ਦੇ ਦਿੰਨੇ ਆ ਕਿ ਜੇਕਰ ਫਰੂਟ ਤੁਹਾਡਾ 8 ਡਿਜਿਟ ਤੋਂ ਸ਼ੁਰੂ ਹੁੰਦਾ ਹੈ, ਯਾਨੀ ਕਿ 8 ਨੰਬਰ ਤੋਂ ਸ਼ੁਰੂ ਹੋ ਕੇ ਉਹ ਡਿਜਿਟ ਨੇ ਟੋਟਲ 5 ਬਣਦੇ ਨੇ, ਤਾਂ ਫਰੂਟ ਆ ਜਿਹੜਾ ਕੈਮੀਕਲ ਤੇ ਕੁਦਰਤੀ ਦੋਨੇ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਭਾਵ ਪਹਿਲਾਂ ਉਸ ਨੂੰ ਕੁਦਰਤੀ ਤਰੀਕੇ ਦੇ ਨਾਲ ਪਕਾਇਆ ਜਾਂਦਾ ਹੈ ਔਰ ਜੇ ਥੋੜਾ ਮੋਟਾ ਕੱਚਾ ਰਹਿ ਜਾਂਦਾ ਤਾਂ ਰਸਾਇਣਿਕ ਕੀਟਨਾਸ਼ਕਾਂ ਦੀ ਵਰਤੋਂ ਕਰਕੇ ਉਸ ਨੂੰ ਤਿਆਰ ਕੀਤਾ ਜਾਂਦਾ ਹੈ। ਹੁਣ ਤੁਹਾਨੂੰ ਉਸ ਨੰਬਰ ਦਾ ਜ਼ਿਕਰ ਕਰ ਦਿੰਨੇ ਆ ਜਿਹੜਾ ਫਰੂਟ ਤੁਸੀਂ ਆਪਣੇ ਘਰ ਲੈ ਕੇ ਆਉਣਾ। ਜੀ ਹਾਂ, ਜੇਕਰ ਸਟਿੱਕਰ ਦੇ ਉੱਪਰ ਜੋ ਨੰਬਰ ਲਿਖਿਆ ਹੋਇਆ 9 ਤੋਂ ਸ਼ੁਰੂ ਹੁੰਦਾ ਹੈ ਤੇ ਟੋਟਲ ਨੇ ਜਿਹੜੇ 5 ਨੰਬਰ ਲਿਖੇ ਹੋਏ ਨੇ ਔਰ ਸਟਾਰਟਿੰਗ ਨੰਬਰ 9 ਹੈ, ਤਾਂ ਫਰੂਟ ਤੁਹਾਡੇ ਖਾਣ ਲਈ ਬਿਲਕੁਲ ਸਹੀ ਹੈ। ਜੀ ਹਾਂ, ਕੈਮੀਕਲ ਫ੍ਰੀ ਫਰੂਟ ਹੁੰਦਾ ਹੈ, ਕੋਈ ਕੀਟਨਾਸ਼ਕ ਦਵਾਈਆਂ ਦੇ ਨਾਲ ਉਸ ਨੂੰ ਤਿਆਰ ਨਹੀਂ ਕੀਤਾ ਜਾਂਦਾ। ਮਹਿੰਗਾ ਜ਼ਰੂਰ ਹੋ ਸਕਦਾ ਹੈ, ਪਰ ਆਪਣੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਜਾਣਕਾਰੀ ਇਹ ਤੁਹਾਨੂੰ ਜ਼ਰੂਰ ਦੇ ਦਿੰਦੇ ਆ ਕਿ ਜਦੋਂ ਤੁਸੀਂ ਫਰੂਟ ਖਰੀਦਣ ਜਾਂਦੇ ਹੋ, ਆਮ ਤੌਰ ਤੇ ਦੁਕਾਨਦਾਰ ਤੁਹਾਨੂੰ ਕਹਿੰਦੇ ਨੇ ਕਿ ਇਹ ਸੇਬ 200 ਰੁਪਏ ਕਿਲੋ ਨੇ ਔਰ ਇਹ ਸੇਬ 250 ਰੁਪਏ ਕਿਲੋ ਨੇ। ਸੋ ਇਹਨਾਂ ਗੱਲਾਂ ਦਾ ਅੰਤਰ ਹੋਣ ਦੇ ਕਾਰਨ ਬੇਸ਼ੱਕ ਕਹਿ ਸਕਦੇ ਆ ਕਿ ਜਿਹੜੇ ਸਸਤੇ ਫਰੂਟ ਨੇ ਤੁਸੀਂ ਘਰ ਲੈ ਕੇ ਆਉਂਦੇ ਹੋ, ਕਿਤੇ ਨਾ ਕਿਤੇ ਨੁਕਸਾਨਦਾਇਕ ਨੇ। ਪਰ ਜੇਕਰ ਤੁਸੀਂ ਫਰੂਟਸ ਨੂੰ ਘਰ ਵਾਸਤੇ ਖਰੀਦਣਾ ਚਾਹੁੰਦੇ ਹੋ ਤਾਂ ਇਸ ਗੱਲ ਨੂੰ ਦਿਮਾਗ ਦੇ ਵਿੱਚ ਜ਼ਰੂਰ ਰੱਖ ਲਿਓ ਕਿ ਉਸ ਸਟਿੱਕਰ ਤੇ ਜੋ ਨੰਬਰ ਲਿਖਿਆ ਹੈ 9 ਤੋਂ ਜ਼ਰੂਰ ਸ਼ੁਰੂ ਹੋਣਾ ਚਾਹੀਦਾ ਹੈ।